ਕੀ ਬਣੂਗਾ, ਮੈਂ ਸਮਝ ਹੀ ਨਹੀਂ ਆ ਰਹੀ ਹੈਗੀ। ਇੱਧਰ ਬੱਦਲ ਹੋਰ ਚੜ੍ਹਿਆ ਪਿਆ, ਕਿੱਥੋਂ ਆਪਾਂ ਇੱਥੇ। ਪਰਮਾਤਮਾ ਤਾਂ ਨਹੀਂ ਸੋਚਦਾ ਹੈਗਾ ਨਾ। ਸਹੀ ਹਾਲ ਆ ਮੇਰੇ ਹਿਸਾਬ ਨਾਲ ਤਾਂ। ਬਚਦਾ ਦੇਖੋ ਕੁਛ ਹੈ ਨਹੀਂ ਇੱਥੋਂ। ਇੱਥੋਂ ਕੀ 5-6 ਦਿਨਾਂ ਦੇ ਵਿੱਚ ਉਤਰੂਗਾ, ਕੀ ਨਿਕਲੇਗਾ ਇਹਦੇ ਵਿੱਚੋਂ? ਚਲੋ ਬਾਕੀ ਪਰਮਾਤਮਾ ਦੀ ਮਰਜ਼ੀ ਆ, ਇਹਦੇ ਜ਼ੋਰ ਦਾ ਚੱਲਦਾ ਨਹੀਂ ਕਿਸੇ ਦਾ ਇੱਥੇ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਵਾਰੀ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਬਾਈ ਇਸ ਟਾਈਮ ਆਪਾਂ ਖੜੇ ਆਂ ਵੀਰੋ ਤੇ ਡੰਡੌਤਾ ਪਿੰਡ ਜਿਹੜਾ ਚੀਕੇ ਦੇ ਵਿੱਚ ਪੈ ਰਿਹਾ ਤੇ ਹਰਿਆਣੇ ਦੇ ਵਿੱਚ ਆਪਾਂ ਖੜੇ ਆਂ। ਤੇ ਵੀਰੋ 8 ਤਰੀਕ 9ਵਾਂ ਮਹੀਨਾ 2025 ਤੇ ਟਾਈਮ ਬਾਈ 2:30 ਵੱਜ ਗਏ ਦੁਪਹਿਰ ਕੇ ਤੇ ਧੁੱਪ ਪੂਰੀ ਹੋ ਰਹੀ ਆ, ਮੌਸਮ ਹੋ ਰਿਹਾ ਬਿਲਕੁਲ ਸਾਫ਼। ਤੇ ਇੱਧਰ ਬਈ ਹਾਲਾਤ ਦੇਖ ਲਓ ਥਮੇ ਤੇ ਕਿੰਨੇ ਜ਼ਿਆਦਾ ਖਰਾਬ ਆ। ਤੇ ਆਪਾਂ ਤੁਹਾਨੂੰ ਪਹਿਲਾਂ ਆਪਾਂ ਵੀਰ ਮਹਿਮੂਦਪੁਰ ਵਾਲਾ ਜਿਹੜਾ ਆਪਣਾ ਘੱਗਰ ਆ, ਉਸਕੇ ਹਾਲਾਤ ਦਿਖਾਉਂਦੇ ਰਹੇ ਤੇ ਉੱਧਰ ਕੀ ਵੀਡੀਓ ਪਾਉਂਦੇ ਰਹੇ। ਤਾਂ ਇਸ ਟਾਈਮ ਆਪਾਂ ਵੀਰੋ ਹਰਿਆਣੇ ਦੇ ਵਿੱਚ ਖੜੇ ਆ, ਆਪਣਾ ਚੀਕੇ ਕੇ ਕੋਲ ਜਿਹੜਾ ਡੰਡੌਤਾ ਪਿੰਡ ਆ, ਇੱਧਰ ਆਪਣਾ ਡੰਡੌਤਾ ਪਿੰਡ ਆ ਗਿਆ ਵੀਰੋ। ਤੇ ਵੀਰੋ ਉਹ ਡਾਂਗਰੀ ਆ ਗਈ ਜਿਹੜੀ ਆਪਣਾ ਘੱਗਰ ਜਿਹੜਾ ਮਹਿਮੂਦਪੁਰ ਤੋਂ ਆ ਰਿਹਾ, ਉਹ ਘੱਗਰ ਇਹ ਆ। ਤੇ ਇੱਧਰ ਕੇ ਹਾਲਾਤ ਬਈ ਬਹੁਤ ਜ਼ਿਆਦਾ ਖਰਾਬ ਆ, ਕਿਉਂਕਿ ਜਿਹੜਾ ਮਹਿਮੂਦਪੁਰ ਵਾਲਾ ਘੱਗਰ ਆ ਵੀਰੋ, ਉਹੀ ਘੱਗਰ ਇੱਧਰ ਆ ਰਿਹਾ। ਤੇ ਉੱਧਰ ਬਾਈ ਪਾਣੀ 1-1, 2-2 ਫੁੱਟ ਘਟਿਆ ਤੇ ਇੱਧਰ ਬਾਈ ਜਿਹੜਾ ਪਾਣੀ ਬਹੁਤ ਜ਼ਿਆਦਾ ਮਾਰ ਕਰ ਰਿਹਾ, ਕਿਉਂਕਿ ਇੱਧਰ ਕੇ ਹਾਲਾਤ ਦੇਖ ਲਓ ਬਾਈ, ਘੱਗਰ ਘੱਟ ਤੇ ਖੇਤਾਂ ਬਾਈ ਪਾਣੀ ਬਹੁਤ ਜ਼ਿਆਦਾ ਇਸ ਟਾਈਮ ਖੜਿਆ। ਤੇ ਸਾਰੇ ਦੇਖ ਲਓ ਝੋਨੇ ਝੋਨੇ ਸਾਰੇ ਡੁਬੋਏ ਪਏ ਆ ਇਸ ਟਾਈਮ। ਤੇ ਉਹ ਸਾਹਮਣੇ ਬਾਈ ਇੱਕ ਮੋਟਰ ਆ ਤੇ ਮੋਟਰ ਬਿਲਕੁਲ ਡੁੱਬੀ ਪਈ ਆ ਤੇ ਕੋਠਾ ਵੀ ਬਾਈ ਡੁੱਬਿਆ ਪਿਆ। ਤੇ ਇੱਧਰ ਬਾਈ ਜੀਰੀਆਂ ਜੂਰੀਆਂ ਦੇਖੋ ਪੱਕੀ ਖੜੀਆਂ, ਸਾਰੀਆਂ ਬਾਈ ਡੁਬੋਈ ਪਈਆਂ। ਤੇ ਬਾਕੀ ਇੱਧਰ ਕੇ ਹਾਲਾਤ ਤੁਹਾਨੂੰ ਦਿਖਾਉਂਦੇ ਆ ਬਾਈ। ਤੇ ਇੱਧਰ ਵੀ ਬਾਈ ਦੇਖ ਲਓ ਤੇ ਸਾਰਾ ਵੀਰੋ ਘੱਗਰ ਥੋੜਾ ਜਿਹਾ ਘੱਟ ਆ, ਪਰ ਪਾਣੀ ਦੀ ਵਜ੍ਹਾ ਤੁਹਾਨੂੰ ਪਤਾ ਨਹੀਂ ਲੱਗ ਰਿਹਾ, ਕਿਉਂਕਿ ਉੱਧਰ ਬਾਈ ਖੇਤ ਆ ਦੇਖ ਲਓ ਸਾਰੇ ਜਿਹੜੇ ਡੁੱਬੇ ਹੋਏ ਆ, ਸਾਰੇ ਝੋਨੇ ਆ ਬਾਈ, ਬਹੁਤ ਜ਼ਿਆਦਾ ਮਾੜੇ ਹਾਲਾਤ ਆ ਇੱਧਰ ਕੇ। ਤੇ ਇਸ ਟਾਈਮ ਆਪਾਂ ਹਰਿਆਣੇ ਦੇ ਵਿੱਚ ਖੜੇ ਆ ਬਈ। ਆਪਾਂ ਤੁਹਾਨੂੰ ਪਹਿਲਾਂ ਮਹਿਮੂਦਪੁਰ ਪਟਿਆਲਾ ਜਿਹੜਾ ਪੰਜਾਬ ਦੇ ਵਿੱਚ ਆ ਤੇ ਹਰਿਆਣੇ ਦਾ ਲਾਸਟ ਪਿੰਡ ਉਸਕੇ ਬਲੌਗ ਆਪਾਂ ਤੁਹਾਨੂੰ ਵੀਡੀਓ ਦਿਖਾਉਂਦੇ ਰਹੇ। ਤੇ ਇਸ ਟਾਈਮ ਆਪਾਂ ਹਰਿਆਣੇ ਦੇ ਵਿੱਚ ਖੜੇ ਆ ਵੀਰੋ, ਡੰਡੌਤਾ ਪਿੰਡ ਜਿਹੜਾ ਚੀਕੇ ਦੇ ਵਿੱਚ ਪੈ ਰਿਹਾ। ਤੇ ਉੱਧਰ ਬਾਈ ਦੇਖੋ ਜੀਰੀਆਂ ਕੇ ਹਾਲਾਤ, ਤੈਨੂੰ ਅੱਗੇ ਵੀ ਜ਼ਰੂਰ ਦਿਖਾਵਾਂਗੇ। ਤੇ ਬਾਕੀ ਤੁਹਾਨੂੰ ਇੱਧਰ ਦੇਖ ਲਓ ਹਾਲਾਤ। ਤੇ ਬਾਕੀ ਵੀਰੋ ਇੱਕ ਬਾਈ ਨੂੰ ਪੁੱਛਦੇ ਹਾਂ ਆਪਾਂ ਇੱਥੇ ਇਸ ਇਲਾਕੇ ਕਾ ਆਪਣਾ ਜਿਹੜਾ ਡੰਡੌਤੇ ਪਿੰਡ ਕਾ, ਉਸ ਨੂੰ ਆਪਾਂ ਉਹਦੇ ਨਾਲ ਕਰਦੇ ਹਾਂ ਗੱਲਬਾਤ ਤੇ ਕੀ ਹਾਲਾਤ ਨੇ ਬਾਈ ਉਸਕੇ ਤੇ ਇਸ ਪਿੰਡ ਕੇ। ਤੇ ਬਾਕੀ ਮਿਲਿਆ ਇੱਕ ਬਾਈ, ਆਪਾਂ ਨੂੰ ਕਰਦੇ ਹਾਂ ਗੱਲ ਉਹਦੇ ਨਾਲ। ਬਾਕੀ ਵੀਰੋ ਮਿਲਿਆ ਆਪਾਂ ਨੂੰ। ਤੇ ਵੀਰੇ ਕੀ ਹਾਲਾਤ ਨੇ ਉਰੇ ਦੇ?
ਬਾਈ ਜੀ ਬੁਰਾ ਹਾਲ ਹੋਇਆ ਪਿਆ, ਬਸ ਆਹ ਜੀਰੀ ਡੁੱਬੀ ਪਈ ਆ, 1500 ਨੂੰ ਜੀਰੀ ਵੱਢਣ ਵਾਲੀ ਤੀ। ਹੁਣ ਚਲੋ ਪਾਣੀ ਘਟਦਾ ਪਿੱਛੇ ਪਤਾ ਤਾਂ ਪਾਣੀ ਹੁਣ ਲੱਗਦਾ ਐਵੇਂ ਆ ਵੀ ਜਦੋਂ ਪਾਣੀ ਵਧਣ ਹੀ ਲੱਗ ਰਿਹਾ। ਪਿੱਛੇ 2-3 ਫੁੱਟ ਪਾਣੀ ਘਟ ਗਿਆ ਮਹਿਮੂਦਪੁਰ ਵੱਲ, ਆ ਬਾਈ ਨੂੰ ਪੁੱਛਿਆ ਸੀਗਾ। ਤੇ ਹੁਣ ਆ ਜੀਰੀ ਵੱਢਣ ਵਾਲੀ ਸੀਗੀ ਬਸ, ਬਹੁਤ ਜ਼ਿਆਦਾ ਪਾਣੀ ਵਧਣ ਲੱਗ ਰਿਹਾ, ਪਾਣੀ ਪਿੱਛੋਂ ਬਹੁਤ ਜ਼ਿਆਦਾ ਪਾਣੀ ਚੜ੍ਹ ਗਿਆ।
ਤੇ ਇੱਧਰ ਬਾਈ ਦੇਖ ਲਓ ਸਾਰੇ ਇਹ ਵੀਰੇ ਝੋਨੇ ਆ ਜਿਹੜੇ ਡੁੱਬੇ ਖੜੇ ਆ ਤੇ ਕਈ ਵੀਰਾਂ ਦੇ ਜਿਹੜੇ ਦੇਖੋ ਕੈਂਪ ਲਾਏ ਹੋਏ ਆ ਇੱਧਰ ਸਾਰੇ। ਤੇ ਇਹਦੇ ਵਿੱਚ ਸਬਜ਼ੀਆਂ ਵੀਰੋ, ਇਹਨਾਂ ਦੇ ਵਿੱਚ ਵੀ ਪਾਣੀ ਚੜ੍ਹਿਆ ਪਿਆ। ਤੇ ਬਾਕੀ ਉੱਧਰ ਵੀ ਦੇਖ ਲਓ ਬਈ ਸਾਰੇ ਕੋਠੇ ਕੂਠੇ ਆਪਣੇ ਝੋਨੇ ਝੋਨੇ ਸਾਰੇ ਡੁਬੋਏ ਪਏ ਆ।
ਆ ਬਾਈ ਜੀ, ਆ ਮੇਰੀ ਮੋਟਰ ਸੀਗੀ ਉੱਥੇ, ਉਹ ਬਾਈ।
ਤੇ ਬਾਈ ਕੀ ਬਾਈ ਇੱਕ ਮੋਟਰ ਆ, ਦੇਖੋ ਕੋਠਾ ਹਲੇ ਤੱਕ ਵੀਰੋ 4-4 ਫੁੱਟ ਪਾਣੀ ਜਿਹੜਾ ਕੋਠੇ ਦੇ ਉੱਤੇ ਚੜ੍ਹਿਆ ਪਿਆ। ਤੇ ਬਈ ਬਹੁਤ ਮਾੜੇ ਹਾਲਾਤ ਆ, ਕਿਉਂਕਿ ਇਸ ਟਾਈਮ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀਰੋ, ਹਰਿਆਣੇ ਦੇ ਵਿੱਚ ਖੜੇ ਆ। ਬਾਕੀ ਵੀਰ ਦੇ ਵੀਰੋ ਕਿੰਨੇ ਕਿੱਲੇ ਸੀ ਵੀਰੇ ਆਪਣੇ?
ਵੀਰੇ ਹੈ ਸੀ ਆਪਣੇ 5-6 ਕਿੱਲੇ ਨੇ ਵੀਰੇ, 5-6 ਕਿੱਲੇ ਦਾ ਪੱਕਣ ਵਾਲੇ, 1500 ਜੀਰੀ ਲਾਈ ਹੋਈ ਆ, 1500।
ਤੇ ਬਾਈ ਨੇ ਵੀਰੋ 1500 ਜਿਹੜੀ 5-7 ਕਿੰਨੇ ਦਿਨਾਂ ਤੱਕ?
ਬਸ 5-7 ਦਿਨਾਂ ਤੱਕ ਵੱਢਣ ਵਾਲੀ ਸੀਗੀ, ਹੁਣ ਉਹ ਡੁੱਬੀ ਪਈ ਐ ਨਾ ਪੂਰੀ, ਖਤਰੇ ਦੇ ਘੰਟੀ ਦੇ ਮਤਲਬ ਵੀ ਬਸ ਐਵੇਂ ਆਈ। ਬਸ ਚੈਨ ਵਾਲੀ ਮਸ਼ੀਨ ਚਲੋ ਚੱਲੇਗੀ ਵੀ ਤਾਂ ਹੀ ਜੇ ਮਾੜੀ ਮੋਟੀ ਬੱਲਾਂ ਦਿਖਣਗੀਆਂ, ਬੱਲਾਂ ਦੇ ਉੱਪਰ ਨੂੰ ਪਾਣੀ ਚੱਲ ਰਿਹਾ।
ਬਾਕੀ ਵੀਰੋ ਵੀਰ ਦੀ ਜਿਹੜੀ ਜੀਰੀ ਆ ਕੁਛ ਤਾਂ ਇੱਧਰ ਆ ਵੀ ਦੇਖੋ ਬਿਲਕੁਲ ਸਾਰੀ ਡੁੱਬੀ ਖੜੀ ਆ। ਤੇ ਮੋਟਰ ਵੀਰੋ ਕੋਠਾ ਜਿਹੜਾ ਉਹ 4-4 ਫੁੱਟ ਜਿਹੜਾ ਪਾਣੀ ਦੇ ਵਿੱਚ ਆ ਹੁਣ। ਤੇ ਬਾਕੀ ਵੀਰ ਦੀ ਅੱਗੇ ਵੀ ਜੀਰੀ ਆ, ਉਹ ਵੀ ਤੁਹਾਨੂੰ ਦਿਖਾਵਾਂਗੇ।
ਹੈਗੀ ਇੱਧਰ ਆਪਣੀ ਜੀਰੀ 1500 ਉਹ ਪਾਣੀ ਚਮਕ ਰਿਹਾ ਦੇਖੋ ਤੁਹਾਨੂੰ।
ਤੇ ਬਾਕੀ ਵੀਰੋ ਹਾਲਾਤ ਬਹੁਤ ਜ਼ਿਆਦਾ ਮਾੜੇ ਨੇ, ਕਿਉਂਕਿ ਬਾਈ ਆਪਾਂ ਮਹਿਮੂਦਪੁਰ ਦੇ ਤੁਹਾਨੂੰ ਵੀਡੀਓ ਦਿਖਾਈ ਸੀ ਪਹਿਲਾਂ, ਬਲੌਗ ਦਿਖਾ ਰਹੇ ਆ। ਤੇ ਉੱਧਰ ਬਾਈ ਜਿਹੜਾ ਪਾਣੀ ਸਾਰਾ ਉਤਰ ਗਿਆ ਤੇ ਉਹੀ ਨਹਿਰ ਇਹ ਆ ਰਹੀ ਆ ਬਾਈ, ਇੱਧਰ ਜਿਹੜੀ ਮਾਰ ਜ਼ਿਆਦਾ ਹੋ ਰਹੀ ਆ, ਕਿਉਂਕਿ ਹੁਣ ਤੱਕ ਪਾਣੀ ਨਹੀਂ ਉਤਰਿਆ। ਤੇ ਅੱਜ ਤਰੀਕ ਵੀ 8 ਤਰੀਕ, 9ਵਾਂ ਮਹੀਨਾ 2025, ਤੇ ਬਾਈ 3 ਵਜੇ, 2:30 ਵਜੇ ਦੇ ਕਰੀਬ ਆਪਾਂ ਟਾਈਮ ਖੜੇ ਆ, ਕਿਉਂਕਿ ਮੌਸਮ ਤਾਂ ਵੀਰੋ ਹੋ ਰਿਹਾ ਸਾਫ਼, ਪਰ ਪਾਣੀ ਦਾ ਵੀਰੋ ਇੱਧਰ ਪੂਰਾ ਲੈਵਲ ਹਜੇ ਤੱਕ ਵਧਿਆ ਹੋਇਆ, ਤੁਹਾਨੂੰ ਦੇਖ ਸਕਦੇ ਹੋ। ਤੇ ਇੱਧਰ ਘਟਣ ਮਤਲਬ ਹਲੇ ਇੰਨਾ ਜ਼ਿਆਦਾ ਘਟਿਆ ਨਹੀਂ, ਕਿਉਂਕਿ ਉੱਧਰ ਤਾਂ ਵੀਰੋ ਬਹੁਤ ਜ਼ਿਆਦਾ ਪਾਣੀ ਘਟ ਗਿਆ। ਤੇ ਬਾਕੀ ਵੀਰ ਦੇ ਵਿਚਾਰੇ ਦੇ ਕਿੰਨੇ ਕਿੱਲੇ ਸੀ ਆਪਣੇ?
ਆਪਣੇ ਹੈਗੇ ਸੀਗੇ ਵੀਰੇ 5-7 ਕਿੱਲੇ ਸੀਗੇ।
ਤੇ 5-7 ਠੇਕੇ ਠੁੱਕੇ ਦੇ ਵੀ ਲੈ ਰਖੇ ਆਪਾਂ ਨੇ?
ਠੇਕੇ ਦੇ ਹੈਗੇ ਸੀਗੇ, 20 ਕਿੱਲੇ ਠੇਕੇ ਦੇ ਲਏ ਹੋਏ ਆਪਾਂ ਨੇ।
20 ਕਿੱਲੇ ਬਾਈ, ਕਿੰਨਾ ਠੇਕਾ ਆਪਣਾ?
ਠੇਕਾ ਹੈਗਾ ਵੀਰੇ ਆਪਣਾ 50-60 ਕੇ ਲਗਭਗ ਹੈ।
50-60 ਹਜ਼ਾਰ ਬਾਈ ਕਿੱਲਾ ਦਾ ਠੇਕਾ। ਤੇ ਬਾਕੀ ਤੁਸੀਂ ਦੇਖ ਹੀ ਸਕਦੇ ਹੋ ਬਾਈ। ਤੇ ਬਾਕੀ ਵੀਰੋ ਜਿਹੜੇ ਪਾਣੀ ਦੇਖੋ ਬਈ, ਪਾਣੀ ਮਤਲਬ ਇੱਧਰ ਦੇਖ ਲਓ, ਜੀਰੀਆਂ ਹਲੇ ਤੱਕ ਬਈ ਡੁੱਬੀਆਂ ਖੜੀਆਂ, ਕਿਉਂਕਿ ਆਪਣੇ ਇੱਧਰ ਪੰਜਾਬ ਵੱਲ ਤਾਂ ਜਿਹੜਾ ਆਪਣਾ ਮਹਿਮੂਦਪੁਰ ਵਾਲਾ ਘੱਗਰ ਆ, ਇੱਧਰ ਤਾਂ ਬਈ ਥੋੜੀ ਜੀ ਮਤਲਬ ਜੀਰੀਆਂ ਜੂਰੀਆਂ ਦਿਖਣ ਲੱਗੀਆਂ, ਇੱਧਰ ਤਾਂ ਬਿਲਕੁਲ ਹਜੇ ਹਾਲਾਤ ਜਿਹੜੇ ਦੇਖ ਲਓ ਖਰਾਬ ਆ। ਇਹ ਸਾਰੀ ਵੀਰੋ ਜੀਰੀਆਂ, ਇਹ ਇੱਧਰ ਘੱਗਰ ਵੀਰੋ ਇੱਧਰ ਰਹਿ ਗਿਆ ਇੰਨੀ ਇੰਨੀ ਜਗ੍ਹਾ ਤੇ, ਬਾਕੀ ਇੱਧਰ ਸਾਰੀ ਦੇਖ ਲਓ ਇਹ ਜੀਰੀਆਂ। ਤੇ ਇੱਧਰ ਵੀ ਬਾਈ ਦੇਖ ਲਓ, ਤੇ ਬਾਈ ਦਾ ਕੋਠਾ ਦੇਖ ਲਓ ਬਾਈ, ਸਾਰਾ 4-4 ਫੁੱਟ ਤੇ ਡੁੱਬਿਆ ਹੋਇਆ ਦੇਖ ਲਓ। ਤੇ ਬਾਈ ਬਹੁਤ ਜ਼ਿਆਦਾ ਮਾੜੇ ਹਾਲਾਤ ਚੱਲ ਰਹੇ ਆ। ਤੇ ਬਾਈ ਪੁਲ ਵੀ ਥੋੜਾ ਜਿਹਾ ਇਹ ਡੈਮੇਜ ਹੋਇਆ ਪਿਆ। ਬਾਕੀ ਵੀਰੇ ਕੋਈ ਹੋਰ ਕੁਝ ਕਹਿਣਾ ਚਾਹੋਗੇ ਸਰਕਾਰ ਨੂੰ?
ਹੋਰ ਕੁਝ ਤਾਂ ਬਸ ਇੱਥੇ ਤਾਂ ਜੇ ਬੰਨ ਬੁੰਨ ਲੱਗ ਜਾਣਾ ਤਾਂ ਮਾੜਾ ਮੋਟਾ ਬਚਾਅ ਰਹਿ ਜਾਏਗਾ। ਹਾਲੇ ਤਾਂ ਜਿਵੇਂ 2023 ਚ ਪਾਣੀ ਆਇਆ ਸੀਗਾ, ਉਵੇਂ ਉਵੇਂ ਦੇ ਹਾਲਾਤ।
ਤੇ ਵੀਰੋ ਜਿਹੜਾ 2 ਸਾਲ ਪਹਿਲਾਂ ਆਪਣਾ ਵੀ ਪਾਣੀ ਆਇਆ ਸੀ ਤੇ ਉਹਨੇ ਵੀ ਮਾਰ ਕੀਤੀ ਸੀ?
ਉਹਨੇ ਵੀਰੇ ਫੁੱਲ ਮਾਰ ਕੀਤੀ ਆ। ਹੁਣ ਚਲੋ ਥੋੜਾ ਬਚਤ ਹੈ, ਉਹ ਜ਼ਿਆਦਾ, ਇਸ ਤੋਂ ਜ਼ਿਆਦਾ ਸੀਗਾ ਪਾਣੀ, ਉਹਦੇ ਕਰਕੇ ਚਲੋ ਇਹ ਸੀਗਾ ਤਾਂ ਜਲਦੀ ਉਤਰ ਗਿਆ ਸੀਗਾ ਪਾਣੀ ਉਹ।
ਕਿਉਂਕਿ ਵੀਰੋ ਜਿਹੜਾ 2023 ਚ ਜਿਹੜਾ ਆਪਣਾ ਪਾਣੀ ਆਇਆ ਸੀ, ਉਹਨੇ ਵੀ ਬਹੁਤ ਜ਼ਿਆਦਾ ਮਾਰ ਕੀਤੀ ਸੀ, ਕਿਉਂਕਿ ਵੀਰੋ ਇਹ ਇਲਾਕਿਆਂ ਵਿੱਚ ਹਰ ਸਾਲ ਮਾਰ ਹੁੰਦੀ ਆ। ਤੇ ਉਸ ਟਾਈਮ ਵੀਰੋ ਜੂਨ ਜੁਲਾਈ ਦੇ ਮਹੀਨੇ ਜਿਹੜਾ ਪਾਣੀ ਆਇਆ ਸੀ, ਚਲੋ ਕਿਸਾਨਾਂ ਨੇ ਕਹਿੰਦੇ ਦੁਬਾਰਾ ਇੱਕ ਵਾਰੀ ਜੀਰੀ ਦੋ ਤਿੰਨ ਵਾਰ ਲਾ ਲਈ ਸੀ, ਉਸ ਟਾਈਮ ਟਾਈਮ ਹੈਗਾ ਸੀ, ਪਰ ਇਸ ਟਾਈਮ ਤਾਂ ਵੀਰੋ ਪੂਰੀ ਪੱਕੀ ਖੜੀ ਆ ਜੀਰੀ, ਤੁਸੀਂ ਦੇਖ ਹੀ ਸਕਦੇ ਹੋ ਹਾਲਾਤ।
ਕਿਉਂਕਿ ਬਹੁਤ ਜ਼ਿਆਦਾ ਮਾੜੇ ਹਾਲਾਤ ਹੋ ਰਹੇ ਇਸ ਟਾਈਮ ਤੇ ਪੱਕਣ ਤੇ ਆਈ ਹੋਈ ਆ, ਪਰ ਇਸ ਟਾਈਮ ਕਿਸਾਨ ਕਰੇ ਤਾਂ ਕਰੇ ਬਾਈ ਕੀ। ਤੇ ਬਾਕੀ ਤੁਹਾਨੂੰ ਵੀਰ ਦੇ ਅਗਲੇ ਜਿਹੜੀ ਜੀਰੀ ਆ ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਚਲੋ ਫਿਰ ਉੱਧਰ ਚੱਲਦੇ ਆ। ਵੀਰੇ, ਕਿੱਧਰ ਆਪਣੇ ਝੋਨਾ?
ਉਹ ਅੱਗੇ ਆ ਗਿਆ ਵੀਰੇ, ਉਹ ਅੱਗੇ ਚੱਲ ਗਿਆ ਪਾਣੀ, ਅੱਗੇ ਹੈਗੀ ਆ ਜੀਰੀ ਆਪਣੀ।
ਚੱਲ ਬਾਈ, ਅੱਗੇ ਦੇਖਦੇ ਆ ਵੀਰ ਦੀ ਜੀਰੀ ਤੇ ਚਲੋ ਫਿਰ ਉੱਥੇ ਚੱਲਦੇ ਆ ਆਪਾਂ।
ਹਾਂਜੀ ਹਾਂ, ਉੱਥੇ ਚਲੋ ਵੀਰੇ।
ਬਾਕੀ ਵੀਰੇ ਇੱਧਰ ਦੇਖ ਲਓ, ਸਾਰਾ ਜਿਹੜਾ ਝੋਨਾ ਇਹ ਬਿਲਕੁਲ ਬਈ ਪੱਕਿਆ ਖੜਿਆ ਤੇ ਪਾਣੀ ਦੇਖ ਲਓ ਬਈ, ਹਲੇ ਤੱਕ ਬੱਲਾਂ ਜਿਹੜੀਆਂ ਵਿੱਚ ਡੁੱਬੀਆਂ ਹੀ ਖੜੀਆਂ, ਇੰਨਾ ਜ਼ਿਆਦਾ ਬਾਈ ਹਰਿਆਣੇ ਮਾ ਮਤਲਬ ਪਾਣੀ ਖੜਿਆ। ਦੇਖ ਸਕਦੇ ਹੋ ਤੁਸੀਂ ਹਾਲਾਤ ਕਿੰਨੇ ਜ਼ਿਆਦਾ ਖਰਾਬ ਆ। ਤੇ ਇੱਧਰ ਦੇਖ ਲਓ ਬਈ, ਉਹ ਸਾਰੀ ਜਿਹੜੀ ਜੀਰੀ ਆ ਤੇ ਉਹ ਡੁੱਬੀ ਖੜੀ ਆ। ਤੇ ਬਾਕੀ ਵੀਰ ਨਾਲ ਆਪਾਂ ਕਰਾਂਗੇ ਗੱਲ। ਇੱਧਰ ਵੀ ਦੇਖ ਲਓ ਬਈ, ਉਹ ਸਾਰੇ ਪਾਸੇ ਦੇਖ ਲਓ, ਸਾਰਾ ਝੋਨਾ ਜਿਹੜਾ, ਤੇ ਵੀਰ ਨਾਲ ਆਪਾਂ ਨਾਲ ਹੀ ਜਾ ਰਹੇ ਹਾਂ ਵੀਰੋ, ਦੇਖੋ ਤੇ ਬਾਈਕ ਤੇ। ਤੇ ਇੱਧਰ ਦੇਖ ਲਓ ਬਈ, ਸਾਰਾ ਝੋਨਾ ਜਿਹੜਾ ਡੁੱਬਿਆ ਖੜਿਆ। ਤੇ ਬਾਕੀ ਵੀਰ ਨੂੰ ਪੁੱਛਾਂਗੇ ਕਿ ਮਤਲਬ ਕੀ ਮੰਗ ਚਾਹਣਾ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ ਸਰਕਾਰਾਂ ਨੂੰ, ਕਿਉਂਕਿ ਵੀਰੋ ਇਹ ਹੜ੍ਹਾਂ ਦਾ ਜਿਹੜਾ ਨੁਕਸਾਨ ਹੋ ਨਹੀਂ ਸਕਦਾ ਜੇ ਸਰਕਾਰਾਂ ਚਾਹਣ, ਪਰ ਨਹੀਂ, ਇਹ ਵੀਰੋ ਸਾਰੀ ਮਾਰ ਜਿਹੜੀ ਆਪਣਾ ਆਪਾਂ ਤੁਹਾਨੂੰ ਜੀ ਹਰ ਰੋਜ਼ ਵੀਡੀਓ ਪਾਉਂਦੇ ਆ ਜਿਹੜੀ ਇੱਧਰ ਦੀ ਹਰਿਆਣੇ ਵੱਲ ਦੀ, ਸੌਰੀ, ਪੰਜਾਬ ਵੱਲ ਦੀ, ਆਪਣੇ ਮਹਿਮੂਦਪੁਰ ਵਾਲਾ ਘੱਗਰ ਆ ਜਿਹੜਾ ਆਪਣੇ ਇਲਾਕੇ ਦਾ, ਉੱਧਰ ਪਾਣੀ ਵੀਰੋ ਘਟਿਆ। ਇੱਧਰ ਦੇਖ ਸਕਦੇ ਹੋ ਤੁਸੀਂ ਹਾਲਾਤ ਜਿਹੜੇ ਝੋਨੇ ਦੇ ਕਿੰਨੇ ਜ਼ਿਆਦਾ ਖਰਾਬ ਹੈ। ਹੁਣ ਤੱਕ ਬਈ ਜਿਹੜਾ ਝੋਨਾ ਦੇਖੋ ਡੁੱਬਿਆ ਖੜਿਆ। ਤੇ ਬਾਕੀ ਵੀਰ ਦੀ ਜਿਹੜੀ ਉਹ ਵੀ ਤੁਹਾਨੂੰ ਦਿਖਾਉਂਦੇ ਆ। ਤਾਂ ਵੀਰੋ ਇੱਧਰ ਦੇਖ ਲਓ ਹਾਲਾਤ ਜਿਹੜੇ ਕਿੰਨੇ ਜ਼ਿਆਦਾ ਖਰਾਬ ਨੇ। ਕਹਿੰਦੇ ਵੀਰ ਦੀ ਜਿਹੜੇ 20 ਕਿੱਲੇ ਜਿਹੜੇ ਜ਼ਮੀਨ ਠੇਕੇ ਤੇ ਲਈ ਹੋਈ ਸੀ ਬਈ, ਜੀਰੀ ਦੇਖ ਲਓ, ਕਿਉਂਕਿ ਬਾਈ ਇਸ ਟਾਈਮ ਆਪਾਂ ਕੋਈ ਇਸਦਾ ਇਲਾਜ ਨਹੀਂ, ਕਿਉਂਕਿ ਵੀਰ ਕਹਿੰਦਾ ਬਈ 2000 ਜਿਹੜਾ 23 ਮਾ ਜਿਹੜਾ ਹੜ੍ਹ ਆਇਆ ਤਾ ਤੇ ਬਹੁਤ ਜ਼ਿਆਦਾ ਬਈ ਪਾਣੀ ਆਇਆ ਤਾ ਉਸ ਟਾਈਮ। ਉਸ ਟਾਈਮ ਵੀ ਤੁਹਾਨੂੰ ਆਪਾਂ ਨੇ ਵੀਡੀਓ ਆਪਣੇ ਪੁਰਾਣੇ ਚੈਨਲ ਸੀ ਉਹ ਇਸ ਤੇ ਵੀ ਆਪਾਂ ਪਾਈ ਹੋਈ ਹੈ ਇੱਕ। ਤੇ ਉਸ ਟਾਈਮ ਬਾਈ ਜਿਹੜਾ ਜੂਨ ਜੁਲਾਈ ਕੇ ਵਿੱਚ ਆਇਆ ਤਾ, ਕਿਉਂਕਿ ਉਸ ਟਾਈਮ ਤੋਂ ਬਈ ਟਾਈਮ ਹੈਗਾ ਸੀ ਜੀਰੀ ਦੁਬਾਰਾ ਲਾਉਣ ਦਾ, ਤੇ ਇਸ ਟਾਈਮ ਤੋਂ ਵੀਰ ਪੱਕੀ ਖੜੀਆਂ। ਦੇਖ ਲਓ ਹਾਲਾਤ, ਦੇਖ ਲਓ ਇੱਧਰ ਤੇ ਕਿਵੇਂ ਬਈ ਪਾਣੀ ਚੱਲ ਰਿਹਾ। ਤੇ ਇੱਧਰ ਦੇਖ ਲਓ ਵੀ ਜੀਰੀ ਜਮੀ ਥੋੜ੍ਹਾ ਥੋੜ੍ਹਾ ਦਿਖ ਰਹੀ ਆ। ਬਾਕੀ ਵੀਰ ਨੂੰ ਪੁੱਛਦੇ ਹਾਂ ਆਪਾਂ ਬਈ ਕੀ ਚਾਹੁੰਦੇ ਆ ਵੀਰ ਤੇ ਕੀ ਕਹਿਣਾ ਚਾਹੋਗੇ। ਕੋਈ ਇਹ ਆਪਣਾ ਖੇਤ ਨੇ?
ਹਾਂਜੀ, ਆਪਣੇ ਖੇਤ ਨੇ, 20 ਕਿੱਲਿਆਂ ਦਾ ਟੱਕ ਹੈ ਜੀ ਇਹ।
ਤੇ ਦੇਖ ਲਓ ਬਈ 20 ਕਿੱਲੇ ਵੀਰ ਦੇ ਕਿਵੇਂ ਬਾਈ ਦੇਖੋ ਪਾਣੀ ਪਾਣੀ ਸਾਰਾ ਕੁਝ ਵੀ ਬਾਈ ਇਹ ਹੁਣ ਤੱਕ, ਕਿਉਂਕਿ ਵੀਰੋ ਇਸ ਟਾਈਮ ਜੇ ਪਾਣੀ ਉਤਰਦਾ ਹੈ, ਕਿਉਂਕਿ ਇਹ ਇਲਾਕਾ ਵੀਰੋ ਜਿਹੜਾ ਹਰਿਆਣੇ ਦੇ ਵਿੱਚ ਆਪਾਂ ਖੜੇ ਆ, ਚੀਕੇ ਕੋਲ ਆਪਾਂ ਜਿਹੜਾ ਡੰਡੌਤਾ ਪਿੰਡ ਪੈਂਦਾ ਉਹਦੇ ਤੇ ਖੜੇ ਆ। ਤੇ ਕਿਉਂਕਿ ਵੀਰੋ ਦੇਖ ਲਓ ਜੀਰੀ ਦੇ ਹਾਲਾਤ ਇਸ ਟਾਈਮ ਕਹਿੰਦੇ ਕਿਉਂਕਿ ਥੋੜ੍ਹਾ ਜਿਹਾ ਡੂੰਘਾ ਇਲਾਕਾ ਜਿਹੜਾ ਆਪਣਾ ਮਹਿਮੂਦਪੁਰ ਵੱਲ ਤੇ ਪਾਣੀ ਆ ਰਿਹਾ ਸਾਰਾ ਵੀਰੋ ਇੱਧਰ ਹੀ ਆ ਰਿਹਾ। ਤੇ ਹਾਲਾਤ ਵੀ ਤੇ ਇੱਧਰ ਦੇਖ ਲਓ ਜਿੱਥੇ ਤੱਕ ਨਜ਼ਰ ਮਾਰੋਗੇ, ਕਿਉਂਕਿ ਵੀਰੋ ਇਹ ਨਾ ਕੋਈ ਘੱਗਰ ਹੈਗਾ ਨਾ ਕੋਈ ਨਦੀ, ਕਿਉਂਕਿ ਇਹ ਬਸ ਇੱਕ ਖੇਤ ਨੇ ਸਾਰੇ। ਦੇਖੋ, ਝੋਨਾ ਲੱਗਿਆ ਹੋਇਆ ਸੀ ਇਹਨਾਂ ਦੇ ਵਿੱਚ ਤੇ ਜਿਹੜੇ ਹੁਣ ਤੱਕ ਡੁੱਬੇ ਖੜ੍ਹੇ ਆ, ਕਿਉਂਕਿ ਜੇ ਕਹਿੰਦੇ ਕਹਿੰਦੇ ਵੀਰੋ 5 ਦਿਨ 4 ਦਿਨ ਚ ਪਾਣੀ ਉਤਰੇਗਾ ਤਾਂ ਵੀ ਇਹ ਜੀਰੀ 'ਚ ਵੀਰੋ ਕੁਛ ਨਹੀਂ ਰਹਿਣਾ। ਤੇ ਬਾਕੀ ਵੀਰ ਆਪਾਂ ਕਰਦੇ ਹਾਂ ਗੱਲ, ਵੀਰ ਕੀ ਕਹਿਣਾ ਚਾਹੋਗੇ ਤੇ ਸਰਕਾਰਾਂ ਨੂੰ ਵੀ ਕੋਈ ਮੈਸੇਜ ਦੇਣਾ ਚਾਹੋਗੇ? ਕਿਉਂਕਿ ਵੀਰ ਦੇ ਵੀਰੋ ਤੁਸੀਂ ਲਾ ਲਓ 50-60 ਹਜ਼ਾਰ ਰੁਪਈਆ ਜਿਹੜਾ ਠੇਕਾ, ਤੇ ਕੀ ਵਿਚਾਰੇ ਨੂੰ ਕੀ ਬਚੇਗਾ ਕੀ ਨਹੀਂ। ਤੇ ਬਾਕੀ ਵੀਰ ਨੂੰ ਆਪਾਂ ਪੁੱਛਦੇ ਹਾਂ, ਵੀ ਪਾਣੀ ਚੱਲਦੇ ਨੂੰ ਅਤੇ ਝੋਨਾ ਡੁੱਬੇ ਨੂੰ ਕਿੰਨੇ ਦਿਨ, ਹਾਂ ਵੀਰੇ, ਕਿੰਨੇ ਦਿਨ ਹੋ ਗਏ ਆਪਣੇ?
ਇਹਨੂੰ ਹੋ ਗਏ ਵੀਰੇ ਆਪਣੇ 5-6 ਦਿਨ ਹੋ ਗਏ, ਜੀਰੀ ਦੇ ਉੱਪਰ ਨੂੰ ਚੱਲਣ ਲੱਗ ਰਿਹਾ ਪਾਣੀ।
ਤੇ ਵੀਰੋ 5-6 ਦਿਨ ਹੋ ਗਏ, ਤੁਸੀਂ ਇਹ ਲਾ ਲਓ 5-6 ਦਿਨ ਆਪਣਾ ਜੀਰੀ ਜਿਹੜੀ ਮਿਸਰੀ ਖੜੀ ਹੈ ਵੀਰੋ, 5-6 ਦਿਨ ਪਾਣੀ ਉੱਪਰ ਨੂੰ ਚੱਲ ਪਿਆ ਤੇ ਡੁੱਬੀ ਖੜੀ ਹੈ ਇਸ ਟਾਈਮ ਵੀ। ਤੇ 5-4 ਦਿਨ ਵੀਰੇ ਹੋਰ ਨਹੀਂ ਮੈਨੂੰ ਲੱਗਦਾ ਉਤਰਦਾ।
5-4 ਦਿਨ ਤਾਂ ਹੋਰ ਉਤਰਦਾ ਨਹੀਂ ਹੈਗਾ ਦੇਖੋ ਪਾਣੀ।
ਫਿਰ ਜੀਰੀ ਤਾਂ ਵੀਰੋ ਨੁਕਸਾਨ
ਜੀਰੀ ਦਾ ਤਾਂ ਬਸ ਨੁਕਸਾਨ ਤਾਂ ਦੇਖੋ ਹੈਗਾ ਹੀ ਆ, ਹੁਣ ਤਾਂ ਰੱਬ ਦੇ ਹੀ ਆਸਾਂ ਬਸ।
ਤੇ ਵੀਰੋ ਸਰਕਾਰ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਬਸ ਸਰਕਾਰ ਨੂੰ ਤਾਂ ਇਹ ਮੈਸੇਜ ਦਿੰਦੇ ਆ, ਚਲੋ ਘਾਟੇ ਵਾਧੇ ਤਾਂ ਦੇਖੋ ਦੇ ਬਣੇ ਹੋਏ ਨੇ। 2023 'ਚ ਤਾਂ ਚਲੋ ਐਵੇਂ ਸੀਗਾ ਵੀ ਚਲੋ ਜੂਨ ਜੁਲਾਈ 'ਚ ਹੜ੍ਹ ਆਇਆ ਸੀਗਾ ਤਾਂ ਜੀਰੀ ਲੱਗ ਗਈ ਸੀਗੀ, ਪੌਦਾ ਕਿ ਪਾਸੋਂ ਕੁ ਮਿਲ ਗਈ ਸੀਗੀਆਂ। ਹੁਣ ਤਾਂ ਇਹ ਵੀ ਨਹੀਂ ਜੀਰੀ ਦੁਬਾਰੇ ਲੱਗ ਜਾਏਗੀ।
ਤੇ ਸਹੀ ਗੱਲ ਆ ਵੀਰ ਦੀ, ਕਿਉਂਕਿ ਵੀਰੋ ਜੀਰੀ ਹੁਣ ਤਾਂ ਤੁਹਾਨੂੰ ਪਤਾ ਹੀ ਹੈ ਪੱਕਣ ਹੀ ਖੜੀ ਆ, ਕਿਉਂਕਿ 5-7 ਦਿਨਾਂ ਵਿੱਚ ਜੀਰੀ ਵੱਢਣ ਦਾ ਕੰਮ ਚੱਲ ਜਾਣਾ। ਤੇ ਇਸ ਟਾਈਮ ਪਾਣੀ ਦੇ ਹਾਲਾਤ ਬਈ ਦੇਖ ਲਓ, ਤੇ ਤੁਹਾਨੂੰ ਪਹਿਲਾਂ ਵੀ ਦੱਸਿਆ ਵੀਰੋ, ਹਰਿਆਣੇ ਦੇ ਹਾਲਾਤ ਦੇਖ ਲਓ, ਕਿਉਂਕਿ ਬਾਈ ਜਿਹੜਾ ਆਪਣਾ ਪੰਜਾਬ, ਜਿਹੜਾ ਆਪਣਾ ਤੁਹਾਨੂੰ ਆਪਾਂ ਰੋਜ਼ ਵੀਡੀਓ ਦਿਖਾ ਰਹੇ ਹਾਂ, ਤੇ ਉਹ ਪਾਣੀ ਸਾਰਾ ਜਿਹੜਾ ਮਹਿਮੂਦਪੁਰ ਵਾਲਾ, ਘੱਗਰ ਵਾਲਾ ਇੱਧਰ ਹੀ ਆ ਰਿਹਾ ਵੀਰੋ, ਕਿਉਂਕਿ ਇੱਧਰ ਇਲਾਕਾ ਥੋੜ੍ਹਾ ਜਿਹਾ ਨੀਵਾਂ ਹੈਗਾ ਤੇ ਇਸ ਕਰਕੇ ਵੀ ਪਾਣੀ ਸਾਰਾ ਇੱਧਰ, ਕਿਉਂਕਿ ਉੱਧਰ ਤੋਂ ਬਈ ਆਪਣਾ ਥੋੜ੍ਹਾ ਥੋੜ੍ਹਾ ਘਟ ਗਿਆ 3-3 4-4 ਫੁੱਟ, ਤੇ ਝੋਨਿਆਂ 'ਚ ਵੀ ਪਾਣੀ ਸਾਰਾ ਵੀਰੋ ਆਪਣਾ ਲੰਘ ਗਿਆ। ਤੇ ਇਸ ਟਾਈਮ ਬਾਈ ਇੱਧਰ ਝੋਨਿਆਂ ਦੇ ਹਾਲਾਤ ਬਹੁਤ ਖਰਾਬ ਨੇ ਤੇ ਬਹੁਤ ਜ਼ਿਆਦਾ ਮਾੜੇ ਹਾਲਾਤ ਨੇ ਬਈ ਪੰਜਾਬ ਦੇ ਇਸ ਟਾਈਮ। ਵੈਸੇ ਆਪਾਂ ਖੜ੍ਹੇ ਹਰਿਆਣੇ 'ਚ ਆ ਤੇ ਹਰਿਆਣੇ ਦੇ ਪਾਣੀ ਦੇ ਹਾਲਾਤ ਦੇਖ ਲਓ ਬਈ। ਤੇ ਵੀਰ ਨਾਲ ਵੀਰੋ ਬਹੁਤ ਜ਼ਿਆਦਾ ਮਾੜੀ ਹੋਈ ਆ। ਤੇ ਵੀਰ ਨਾਲ ਵੀਰੇ ਕੁਝ ਆਪਣੀ ਕਹਿਣਾ ਚਾਹੋਗੇ, ਕੋਈ ਸਪੀਚ ਦੇਣਾ ਚਾਹੋਗੇ ਆਪਣੀ?
ਬਸ ਸਪੀਚ ਤਾਂ ਇਹੀ ਦੇ ਰਹੇ ਆ ਵੀਰੇ, ਮੈਂ ਤਾਂ ਬਸ ਜੀਰੀ ਦੇਖ ਦੇਖ ਕੇ ਰੋਈ ਜਾਨਾ, ਰੋਣਾ ਹੀ ਜਾਂਦਾ ਵੀ ਕਿਵੇਂ ਕਰਜ਼ਾ ਤਾਰੂੰਗਾ ਇੱਥੋਂ ਮੈਂ।
ਤੇ ਵੀਰ ਨੇ ਪਤਾ ਨਹੀਂ
ਇਹ ਤਾਂ ਐਵੇਂ ਹਾਲਾਤ ਹੋਏ ਪਏ ਆ ਵੀ ਜਾਣੋ ਬਸ ਖਤਮ ਹੀ ਹੈ ਜੀਰੀ ਬਸ, ਐਵੇਂ ਦੇ ਹਾਲਾਤ ਹੋ ਰਹੇ ਨੇ ਹੁਣ। ਦੇਖੋ, ਪਰਮਾਤਮਾ ਦੇ ਸੋਚਦਾ ਨਹੀਂ ਹੈਗਾ ਵੀ ਇੱਥੇ ਵੀ ਕੀ ਹੋਏਗਾ, ਅਗਲੇ ਘਾਟਾ ਇੰਨਾ ਲੱਗ ਰਿਹਾ ਪੈਣ।
ਤੇ ਬਾਈ
ਕਿੱਥੋਂ ਮੈਂ 20 ਕਿੱਲਿਆਂ ਦਾ ਕਰਜ਼ਾ ਕਿੱਥੇ ਦੇ ਪਾਊਂਗਾ ਮੈਂ?
ਤੇ ਵੀਰ ਨੇ ਪਤਾ ਨਹੀਂ ਵੀਰੋ ਕਿੱਥੋਂ ਕਹਿੰਦੇ ਪੈਸੇ ਕਿਸੇ ਵਿਆਜ ਤੋਂ ਚੱਕ ਕੇ, ਚਾਹੇ ਆੜ੍ਹਤੀ ਤੋਂ ਬਈ, ਬਹੁਤ ਜ਼ਿਆਦਾ ਮਾੜੇ ਹਾਲਾਤ ਆ ਵੀਰ ਦੇ। ਤੇ ਬਾਕੀ ਚਲੋ ਪਰਮਾਤਮਾ ਰਾਖਾ, ਕਿਉਂਕਿ ਬਈ ਪਰਮਾਤਮਾ ਜਿਹੜਾ ਕੁਦਰਤ ਆ, ਇਹਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਬਾਕੀ ਸਰਕਾਰ ਨੂੰ ਚਾਹੀਦਾ ਵੀਰੋ
ਬਾਈ ਵੀਰ ਨਾਲ ਦੇਖੋ, ਇੱਥੇ ਕਿੱਥੋਂ ਅਸੀਂ ਕਰਜ਼ਾ ਪੂਰਾ ਕਰਾਂਗੇ? ਪਰਮਾਤਮਾ ਤਾਂ ਨਹੀਂ ਸੋਚਦਾ ਹੈਗਾ।
ਬਾਕੀ ਵੀਰੋ, ਇਹ ਹਰਿਆਣੇ ਦੇ ਆਪਾਂ ਤੁਹਾਨੂੰ ਹਾਲਾਤ ਦਿਖਾ ਰਹੇ ਹਾਂ ਤੇ ਬਾਕੀ ਵੀਰੋ, ਵੀਡੀਓ ਨੂੰ ਵੱਧ ਤੋਂ ਵੱਧ ਜਿਹੜੀ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਵੀਰ ਦੇ ਆਪਾਂ ਜਿਹੜਾ ਵੱਧ ਤੋਂ ਵੱਧ ਹੈਲਪ ਹੋ ਸਕੇ, ਕਿਉਂਕਿ ਵੀ 20 ਕਿੱਲੇ ਅੱਜ ਦੇ ਟਾਈਮ 'ਚ ਤੁਹਾਨੂੰ ਪਤਾ 50-60 ਹਜ਼ਾਰ ਰੁਪਏ ਜਿਹੜਾ ਠੇਕਾ, ਤੇ ਉਹ ਵੀ ਸਾਰੇ ਵੀਰੋ ਦੇਖੋ ਕਿਵੇਂ ਹਾਲਾਤ ਹੋ ਰਹੇ ਆ, ਕਿੰਨੇ ਜ਼ਿਆਦਾ ਆਪਣੇ ਖਰਾਬ ਹਾਲਾਤ ਹੋ ਗਏ। ਤੇ ਬਾਕੀ ਵੀਰ ਦੀ ਮਦਦ ਵੀਰੋ ਕੋਈ ਨਾ ਕੋਈ ਜ਼ਰੂਰ ਕਰੇ, ਤੇ ਕਿਉਂਕਿ ਦੇਖ ਲਓ ਬਈ ਪਾਣੀ ਪਾਣੀ, ਕਿਉਂਕਿ 5-7 ਦਿਨ ਮੈਨੂੰ ਲੱਗਦਾ ਬਈ ਪਾਣੀ ਹਜੇ ਉਤਰਦਾ ਨਹੀਂ, ਕਿਉਂਕਿ ਇਸ ਟਾਈਮ ਇਸ ਝੋਨਾ ਇੰਨਾ ਡੁੱਬਾ ਖੜਿਆ ਤੇ 7-8 ਦਿਨ ਵੀਰ ਕਹਿ ਰਿਹਾ ਵੀ ਫੁੱਲ ਪੂਰਾ ਪਾਣੀ ਦੇ ਇਸ ਇੱਧਰ ਵਾਂਗੂ ਪੂਰਾ ਫੁੱਲ ਸੀ, ਇਹ ਥੋੜ੍ਹਾ ਬਹੁਤਾ ਹੁਣ ਉਤਰਿਆ ਤੇ 5-4 ਦਿਨ ਵੀਰੋ ਹੋਰ ਨਹੀਂ ਉਤਰਦਾ। ਤੇ ਹਾਲਾਤ ਬਈ ਬਹੁਤ ਜ਼ਿਆਦਾ ਮਾੜੇ ਨੇ। ਤੇ ਬਾਕੀ ਵੀਰ ਦੀ ਵੀਡੀਓ ਬਈ ਵਧੀਆ ਲੱਗੀ, ਲਾਈਕ ਸ਼ੇਅਰ।